Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਨਾਲ ਕਰਦੇ ਹਾਂ ਸ਼ੁਰੂਆਤ। ਸਰੀ ਸਕੂਲ ਡਿਸਟ੍ਰਿਕਟ ਇੱਕ ਵਾਰ ਫਿਰ ਚਰਚਾ 'ਚ, ਐਜੂਕੇਸ਼ਨ ਅਸਿਸਟੈਂਟਸ ਦੀ ਘਾਟ ਕਾਰਨ ਸਰਵਿਸਿਜ਼ ਹੋ ਰਹੀਆਂ ਨੇ ਪ੍ਰਭਾਵਿਤ। ਸਰੀ ਪੁਲਿਸ ਦੇ ਵੱਲੋਂ ਪੰਜਾਬੀ ਨੌਜਵਾਨ ਗੁਰਨਿੰਦਰ ਸਿੰਘ ਦੀ ਤਸਵੀਰ ਸਾਂਝੀ, ਹੈ ਲਾਪਤਾ, ਲੋਕਾਂ ਤੋਂ ਮੰਗੀ ਸਹਾਇਤਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਜਾਣਗੇ ਯੂਕੇ ਦੌਰੇ ਦੇ ਉੱਪਰ, ਵਰਲਡ ਲੀਡਰਸ ਦੇ ਨਾਲ ਕਰਨਗੇ ਗੱਲਬਾਤ, ਲਗਾਤਾਰ ਵਿਦੇਸ਼ ਦੇ ਦੌਰੇ ਜਾਰੀ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਸਰੀ ਸਕੂਲ ਡਿਸਟ੍ਰਿਕਟ ਜੋ ਕਿ ਫੰਡਾਂ ਦੀ ਘਾਟ ਕਾਰਨ ਸਰਵਿਸਿਜ਼ ਵਿੱਚ ਕੱਟ ਲਗਾਉਣ ਕਾਰਨ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਹੁਣ CUPE 728, ਜੋ ਕਿ ਸਰੀ ਸਕੂਲ ਡਿਸਟ੍ਰਿਕਟ ਵਿੱਚ ਕੈਂਪੈਲ ਅਤੇ ਹੋਰ ਸਪੋਰਟ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਹੈ, ਉਹਨਾਂ ਕਿਹਾ ਕਿ ਸਪੈਸ਼ਲ ਨੀਡ ਵਾਲੇ ਬੱਚੇ ਐਜੂਕੇਸ਼ਨ ਅਸਿਸਟੈਂਟਸ ਦੀ ਘਾਟ ਕਾਰਨ ਸਹੀ ਸਹਾਇਤਾ ਪ੍ਰਾਪਤ ਨਹੀਂ ਕਰ ਪਾ ਰਹੇ, ਕਿਉਂਕਿ ਇੱਕ ਅਸਿਸਟੈਂਟ ਕੋਲ 5 ਤੋਂ 6 ਬੱਚੇ ਨੇ, ਕਿਉਂਕਿ ਸਕੂਲ ਡਿਸਟ੍ਰਿਕਟ ਵੱਲੋਂ 50 ਐਜੂਕੇਸ਼ਨ ਅਸਿਸਟੈਂਟ ਦੀਆਂ ਪੋਸਟਾਂ ਘਟਾਈਆਂ ਗਈਆਂ ਨੇ ਅਤੇ ਜ਼ਿਆਦਾ ਬੱਚੇ ਹੋਣ ਕਾਰਨ ਸਟਾਫ ਕੋਲ ਲੰਚ ਕਰਨ ਦਾ ਸਮਾਂ ਨਹੀਂ ਹੈ ਅਤੇ ਉਹ ਵਾਸ਼ਰੂਮ ਵੀ ਨਹੀਂ ਜਾ ਸਕਦੇ, ਕਿਉਂਕਿ ਕੋਈ ਬ੍ਰੇਕ ਸ਼ਡਿਊਲ ਨਹੀਂ ਹੈ, ਜਿਸ ਕਾਰਨ ਸਰੀ ਵਿੱਚ ਉਹ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਤ ਨੇ ਅਤੇ ਕੁਝ ਜਲਦੀ ਰਿਟਾਇਰਮੈਂਟ ਸਟਾਫ ਲੈ ਰਿਹਾ ਤੇ ਡਿਪਾਰਟਮੈਂਟ ਵੀ ਬਦਲੇ ਜਾ ਰਹੇ ਨੇ, ਜਿਸ ਕਾਰਨ ਇਹ ਸੰਕਟ ਹੋਰ ਡੂੰਘਾ ਹੋ ਰਿਹਾ ਹੈ। ਸਕੂਲ ਡਿਸਟ੍ਰਿਕਟ ਵੱਲੋਂ ਬੇਸ਼ੱਕ 2025-26 ਦੇ ਲਈ 33 ਮਿਲੀਅਨ ਡਾਲਰ ਸਰਪਲਸ ਹੋਣ ਦੀ ਗੱਲ ਆਖੀ ਗਈ ਸੀ, ਜਿਸ ਵਿੱਚ 21 ਮਿਲੀਅਨ ਡਾਲਰ ਕੰਪਿਊਟਰ ਸਿਸਟਮ ਅਪਗ੍ਰੇਡ ਕਰਨ ਅਤੇ 12 ਮਿਲੀਅਨ ਡਾਲਰ ਵੱਖਰੇ ਰੱਖੇ ਗਏ ਨੇ। ਬੋਰਡ ਦੀ ਚੇਅਰ ਨੇ ਕਿਹਾ ਸੀ ਕਿ ਇਸ ਸਾਲ ਸਕੂਲ ਡਿਸਟ੍ਰਿਕਟ ਵਿੱਚ 350 ਬੱਚੇ ਉਮੀਦ ਤੋਂ ਘੱਟ ਆਏ ਨੇ ਅਤੇ 25 ਸਾਲਾਂ ਦੇ ਵਿੱਚ ਪਹਿਲੀ ਵਾਰ ਹੈ ਤੇ ਸਕੂਲ ਡਿਸਟ੍ਰਿਕਟ ਨੇ ਇਹ ਵੀ ਕਿਹਾ ਸੀ ਕਿ ਸਰਪਲਸ ਪੈਸੇ ਨਾਲ ਕੱਟੇ ਹੋਏ ਪ੍ਰੋਗਰਾਮ ਵਾਪਸ ਨਹੀਂ ਲਿਆਂਦੇ ਜਾ ਸਕਦੇ, ਕਿਉਂਕਿ ਇਹ ਪੈਸਾ ਜਲਦੀ ਖਤਮ ਹੋ ਜਾਏਗਾ ਅਤੇ ਸਟਾਫ ਅਤੇ ਇਨਫਰਾਸਟ੍ਰਕਚਰ ਦੀ ਘਾਟ ਕਾਰਨ ਬਹੁਤ ਬੱਚੇ ਸਕੂਲ 'ਚ ਕਲਾਸ ਅਟੈਂਡ ਵੀ ਨਹੀਂ ਕਰ ਸਕਣਗੇ, ਕਿਉਂਕਿ ਸਰੀ ਸਕੂਲ ਡਿਸਟ੍ਰਿਕਟ ਵੱਲੋਂ ਪੋਰਟੇਬਲ ਸਮੇਤ ਹੋਰ ਮੁੱਦਿਆਂ ਨੂੰ ਲੈ ਕੇ ਲਗਾਤਾਰ ਪ੍ਰੋਵਿੰਸ਼ੀਅਲ ਸਰਕਾਰ ਅੱਗੇ ਆਵਾਜ਼ ਚੁੱਕੀ ਜਾ ਰਹੀ ਹੈ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਕਈ ਸਕੂਲ ਐਕਸਪੈਂਸ਼ਨ ਦੇ ਪ੍ਰੋਜੈਕਟਾਂ ਦੀ ਅਨਾਉਂਸਮੈਂਟ ਕੀਤੀ ਗਈ ਹੈ ਤੇ ਇੱਕ ਦੋ ਉਹਦਾ ਉਦਘਾਟਨ ਵੀ ਕੀਤਾ ਗਿਆ, ਜਿਸ ਵਿੱਚ ਇਸ ਸਕੂਲ ਬਾਰਾ ਸ਼ੁਰੂ ਹੋਣ ਤੋਂ ਬਾਅਦ ਬੱਚੇ ਬੈਠਣਗੇ ਅਤੇ ਪੜ੍ਹਾਈ ਕਰਨਗੇ। ਪਰ ਨਾਲੋਂ ਨਾਲ ਸਰੀ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਇੱਕ ਸਕੂਲ ਡਿਸਟ੍ਰਿਕਟ ਹੈ, ਜਿਸ ਕਾਰਨ ਇੱਥੇ ਲਗਾਤਾਰ ਫੰਡ ਮੰਗੇ ਜਾ ਰਹੇ ਨੇ। ਪ੍ਰੋਵਿੰਸ਼ੀਅਲ ਸਰਕਾਰ ਬੇਸ਼ੱਕ ਵੱਧ ਤੋਂ ਵੱਧ ਫੰਡ ਦੇਣ ਦਾ ਦਾਅਵਾ ਕਰ ਰਹੀ ਹੈ, ਪਰ ਸਕੂਲ ਡਿਸਟ੍ਰਿਕਟ ਜਾਂ ਸਰੀ ਸਕੂਲ ਬੋਰਡ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਬਜਟ ਸਰਪਲਸ ਰੱਖਣਾ ਪੈਂਦਾ, ਨਾ ਤਾਂ ਉਹ ਡੈਫਿਸਿਟ ਰੱਖ ਸਕਦੇ ਨੇ, ਨਾ ਹੀ ਸਰਪਲਸ ਨੂੰ ਕੋਲ ਰੱਖ ਸਕਦੇ ਨੇ, ਕਿਉਂਕਿ ਇਸ ਦੇ ਨਾਲ ਉਹਨਾਂ ਦੀਆਂ ਜੌਬਸ ਦਾ ਖਤਰਾ ਪੈਦਾ ਹੋ ਸਕਦਾ ਹੈ ਤੇ ਕਾਨੂੰਨ ਮੁਤਾਬਕ ਬਜਟ ਸਰਪਲਸ ਲੱਗਣਾ ਲਾਜ਼ਮੀ ਹੈ, ਜਿਸ ਕਾਰਨ ਜਲਦੀ ਦੇ ਨਾਲ ਇਹ ਪੈਸਾ ਕੰਪਿਊਟਰ ਅਪਗ੍ਰੇਡੇਸ਼ਨ ਦੇ ਉੱਪਰ ਖਰਚਿਆ ਜਾ ਰਿਹਾ। ਪਰ ਟੀਚਰਸ ਦੀ ਘਾਟ ਤੇ ਖਾਸ ਕਰ ਐਜੂਕੇਸ਼ਨ ਅਸਿਸਟੈਂਟਸ ਦੀ ਘਾਟ ਇੱਕ ਵੱਡਾ ਮੁੱਦਾ ਹੈ। ਇਸ ਸੰਬੰਧੀ ਸ਼ਹਿਰ ਨਿਵਾਸੀਆਂ ਨੂੰ ਆਵਾਜ਼ ਜ਼ਰੂਰ ਚੁੱਕਣੀ ਚਾਹੀਦੀ ਹੈ। ਸਰੀ ਪੁਲਿਸ ਨੇ ਇੱਕ ਪੰਜਾਬੀ ਨੌਜਵਾਨ ਦੇ ਲਾਪਤਾ ਹੋਣ ਦੀ ਜਾਣਕਾਰੀ ਦਿੱਤੀ ਹੈ, ਜਿਸ ਦੀ ਤਲਾਸ਼ ਦੇ ਲਈ ਲੋਕਾਂ ਤੋਂ ਮਦਦ ਮੰਗੀ ਗਈ ਹੈ। ਸਰੀ ਪੁਲਿਸ ਸਰਵਿਸ ਨੇ ਕਿਹਾ ਹੈ ਕਿ 26 ਸਾਲਾ ਗੁਰਨਿੰਦਰ ਸਿੰਘ ਨੂੰ ਆਖਰੀ ਵਾਰ 22 ਸਤੰਬਰ 2025 ਨੂੰ ਦੁਪਹਿਰੇ 1 ਵਜੇ ਦੇ ਕਰੀਬ ਸਕਾਟ ਰੋਡ ਸਕਾਈਟ੍ਰੇਨ ਸਟੇਸ਼ਨ ਅਤੇ ਪਟੇਲੋ ਬ੍ਰਿਜ ਦੇ ਖੇਤਰ ਦੇ ਵਿੱਚ ਪੁਲ ਵੱਲ ਜਾਂਦੇ ਹੋਏ ਦੇਖਿਆ ਗਿਆ ਸੀ। ਉਸ ਤੋਂ ਬਾਅਦ ਉਸ ਨੂੰ ਨਾ ਤਾਂ ਦੇਖਿਆ ਗਿਆ ਤੇ ਨਾ ਹੀ ਉਸਨੇ ਕਿਸੇ ਦੇ ਨਾਲ ਕੋਈ ਸੰਪਰਕ ਕੀਤਾ। ਸਰੀ ਪੁਲਿਸ ਨੇ ਕਿਹਾ ਕਿ ਪੁਲਿਸ ਅਤੇ ਪਰਿਵਾਰ ਉਸ ਦੀ ਸਹੀ ਸਲਾਮਤੀ ਦੇ ਬਾਰੇ ਚਿੰਤਤ ਨੇ, ਕਿਉਂਕਿ ਗੁਰਨਿੰਦਰ ਸਿੰਘ ਪਹਿਲਾਂ ਕਦੇ ਇੰਨੇ ਲੰਮੇ ਸਮੇਂ ਤੱਕ ਬਿਨਾਂ ਦੱਸੇ ਘਰ ਤੋਂ ਬਾਹਰ ਨਹੀਂ ਰਿਹਾ। ਪੁਲਿਸ ਨੇ ਕਿਹਾ ਕਿ ਹੁਣ ਤੱਕ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਅਸਫਲ ਰਹੀਆਂ ਨੇ, ਇਸ ਦੇ ਲਈ ਪਬਲਿਕ ਤੋਂ ਸਹਾਇਤਾ ਦੀ ਅਪੀਲ ਕੀਤੀ ਗਈ ਹੈ। ਗੁਰਨਿੰਦਰ ਸਿੰਘ ਦਾ ਕੱਦ 6 ਫੁੱਟ ਹੈ ਤੇ ਵਜ਼ਨ 177 ਪਾਉਂਡ ਦੇ ਲਗਭਗ ਹੈ। ਸਰੀਰ ਪਤਲਾ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਕਿਹਾ ਹੈ ਕਿ ਜਿਸੇ ਕਿਸੇ ਨੇ ਵੀ ਗੁਰਨਿੰਦਰ ਸਿੰਘ ਨੂੰ 22 ਸਤੰਬਰ 1 ਵਜੇ ਤੋਂ 2 ਵਜੇ ਦੇ ਵਿਚਕਾਰ ਪੁਲ ਉੱਤੇ ਜਾਂ ਉਸ ਦੇ ਨੇੜੇ ਤੇੜੇ ਦੇਖਿਆ ਜਾਂ ਉਸ ਦੀ ਡੈਸ਼ ਕੈਮ ਫੁਟੇਜ ਕਿਸੇ ਕੋਲ ਹੈ, ਤਾਂ ਉਹ ਸਰੀ ਪੁਲਿਸ ਦੇ ਨਾਲ 604 599 0502 ਦੇ ਉੱਪਰ ਸੰਪਰਕ ਕਰ ਸਕਦਾ ਹੈ ਜਾਂ ਫਿਰ ਕ੍ਰਾਈਮ ਸਟਾਪਰਸ ਨੂੰ 1800 222 8477 ਦੇ ਉੱਪਰ ਸੰਪਰਕ ਕਰਕੇ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ। ਕੈਨੇਡਾ ਦੇ ਵੱਲੋਂ ਇਸ ਸਮੇਂ ਆਪਣੀ ਟ੍ਰੇਡ ਡਿਵਰਸੀਫਾਈ ਕਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਜਦੋਂ ਤੋਂ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ 35% ਟੈਰਿਫ ਲਗਾਇਆ ਗਿਆ ਅਤੇ ਨੇੜੇ ਭਵਿੱਖ ਦੇ ਵਿੱਚ ਕੋਈ ਟ੍ਰੇਡ ਐਗਰੀਮੈਂਟ ਨੇਪਰੇ ਚੜ੍ਹਦਾ ਹੋਇਆ ਦਿਖਾਈ ਨਹੀਂ ਦੇ ਰਿਹਾ, ਤਾਂ ਇਸ ਦੌਰਾਨ ਸਰਕਾਰ ਦੇ ਵੱਲੋਂ ਯੂਰਪ ਅਤੇ ਬਾਕੀ ਮਾਰਕੀਟਸ ਐਕਸਪਲੋਰ ਕੀਤੀਆਂ ਜਾ ਰਹੀਆਂ ਨੇ, ਪਰ ਇਹ ਐਡੀ ਜਲਦੀ ਹੋਣ ਵਾਲਾ ਕੰਮ ਨਹੀਂ ਹੈ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਦਾ ਕਹਿਣਾ ਹੈ ਕਿ ਅਮਰੀਕਾ ਦੇ ਇਕਨੋਮਿਕ ਡਿਪੈਂਡੈਂਸੀ ਘਟਾਉਣ ਦੇ ਲਈ ਬਹੁਤ ਲੰਮਾ ਇੰਤਜ਼ਾਰ ਕਰਨਾ ਪਏਗਾ, ਜਿਸ ਦੀ ਕੀਮਤ ਅੱਜ ਮੁਲਕ ਚੁਕਾ ਰਿਹਾ ਹੈ। ਗਵਰਨਰ ਵੱਲੋਂ ਸਸਕਾਟੂਨ ਦੇ ਵਿੱਚ ਟ੍ਰੇਡ ਲੀਡਰਸ ਦੇ ਨਾਲ ਗਲੋਬਲ ਟ੍ਰੇਡ ਰੁਕਾਵਟਾਂ ਬਾਰੇ ਗੱਲਬਾਤ ਕੀਤੀ ਗਈ, ਜਿਨ੍ਹਾਂ ਕਿਹਾ ਕਿ ਟਰੰਪ ਦੇ ਟੈਰਿਫਸ ਨੇ ਸੈਂਸਿਟਿਵ ਇੰਡਸਟਰੀ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ, ਜਿਸ ਕਾਰਨ ਆਰਥਿਕ ਗਰੋਥ ਸਲੋ ਹੋ ਗਈ ਹੈ। ਜਿਨ੍ਹਾਂ ਕਿਹਾ ਕਿ ਅਮਰੀਕਾ ਉੱਪਰ ਨਿਰਭਰਤਾ ਘਟਾਉਣ ਦੇ ਲਈ ਕੈਨੇਡੀਅਨ ਪ੍ਰੋਡਕਟਸ ਵਾਸਤੇ ਗਲੋਬਲ ਮਾਰਕੀਟਸ ਲੱਭਣੀਆਂ ਪੈਣਗੀਆਂ, ਪਰ ਨਾਲੋਂ ਨਾਲ ਇੰਟਰਨਲ ਬੈਰੀਅਰਸ ਵੀ ਤੋੜਨੇ ਪੈਣਗੇ। ਜਿਨ੍ਹਾਂ ਕਿਹਾ ਕਿ ਹਰ ਕੋਈ ਟ੍ਰੇਡ ਡਿਵਰਸੀਫਾਈ ਕਰਨ ਦੀ ਗੱਲ ਕਰ ਰਿਹਾ, ਪਰ ਇਸ ਮਾਮਲੇ 'ਚ ਬਹੁਤਾ ਕੁਝ ਨਹੀਂ ਹੋਇਆ ਅਤੇ ਉਹਨਾਂ ਇਹ ਵੀ ਕਿਹਾ ਕਿ ਅਮਰੀਕਾ ਹਮੇਸ਼ਾ ਕੈਨੇਡਾ ਦਾ ਸਭ ਤੋਂ ਵੱਡਾ ਟ੍ਰੇਡਿੰਗ ਪਾਰਟਨਰ ਰਹੇਗਾ ਅਤੇ ਇਕਨੋਮੀ ਬਾਉਂਸ ਬੈਕ ਉਸ ਸਮੇਂ ਤੱਕ ਨਹੀਂ ਕਰੇਗੀ ਜਦੋਂ ਤੱਕ ਬਿਜ਼ਨਸ ਲੀਡਰ ਅਤੇ ਪਾਲਿਸੀ ਮੇਕਰਸ ਇਕਨੋਮੀ ਦੇ ਪਾਰਟਸ ਨੂੰ ਰੀਸਟਰਕਚਰ ਨਹੀਂ ਕਰਦੇ, ਭਾਵ ਕਿ ਇਕਨੋਮੀ ਦੇ ਵਿੱਚ ਕਈ ਤਬਦੀਲੀਆਂ ਕਰਨੀਆਂ ਪੈਣਗੀਆਂ, ਉਸ ਤੋਂ ਬਾਅਦ ਹੀ ਕੈਨੇਡੀਅਨ ਇਕਨੋਮੀ ਬੂਸਟ ਕਰ ਸਕਦੀ ਹੈ। ਕਿਉਂਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਬੇਸ਼ੱਕ ਕਮਜ਼ੋਰ ਜੌਬ ਮਾਰਕੀਟ ਅਤੇ ਆਰਥਿਕ ਗਰੋਥ ਸਲੋ ਹੋਣ ਅਤੇ ਇਨਫਲੇਸ਼ਨ ਦੇ ਨੰਬਰਸ ਨੂੰ ਦੇਖਦਿਆਂ ਹੋਇਆਂ ਇੰਟਰਸਟ ਰੇਟ ਦੇ ਵਿੱਚ 25 ਬੇਸਿਕ ਪੁਆਇੰਟ ਦਾ ਕੱਟ ਲਗਾਇਆ ਗਿਆ ਤੇ ਸੰਭਾਵਨਾਵਾਂ ਨੇ ਵੀ ਇਸ ਸਾਲ ਦੇ ਅੰਤ ਤੱਕ ਬੈਂਕ ਇੰਟਰਸਟ ਰੇਟਸ ਦੇ ਵਿੱਚ ਇੱਕ ਕੱਟ ਹੋਰ ਲਗਾ ਸਕਦੀ ਹੈ, ਪਰ ਨਾਲੋਂ ਨਾਲ ਮੁਲਕ ਦੀ ਆਰਥਿਕ ਗਰੋਥ ਸੰਬੰਧੀ ਜੋ ਕੋਸ਼ਿਸ਼ਾਂ ਹੋ ਰਹੀਆਂ ਨੇ, ਉਸ ਬਾਰੇ ਵੀ ਗਵਰਨਰ ਵੱਲੋਂ ਟਿੱਪਣੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਸਾਫ਼ ਕੀਤਾ ਕਿ ਕੋਸ਼ਿਸ਼ਾਂ ਜਿੰਨੀਆਂ ਹੋ ਰਹੀਆਂ ਨੇ ਉਹ ਨਾਕਾਫੀ ਨੇ ਤੇ ਨਾਲੋਂ ਨਾਲ ਅਮਰੀਕਾ ਕੈਨੇਡਾ ਦਾ ਹਮੇਸ਼ਾ ਵੱਡਾ ਬਿਜ਼ਨਸ ਟ੍ਰੇਡਿੰਗ ਪਾਰਟਨਰ ਰਹੇਗਾ। ਉਸ ਦੇ ਲਈ ਬੇਸ਼ੱਕ ਟ੍ਰੇਡ ਨੂੰ ਡਿਵਰਸੀਫਾਈ ਕਰਕੇ ਉਸ ਦਾ ਅਸਰ ਜ਼ਰੂਰ ਘਟਾਇਆ ਜਾ ਸਕਦਾ, ਜਿਸ ਦੇ ਲਈ ਗਵਰਨਮੈਂਟ ਦੇ ਹਰ ਪੱਧਰ ਤੇ ਕੋਸ਼ਿਸ਼ਾਂ ਜਾਰੀ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅਹੁਦਾ ਸੰਭਾਲਣ ਤੋਂ ਬਾਅਦ ਜੋ ਟੈਰਿਫ ਟ੍ਰੇਡ ਦੇ ਨਾਲ ਟੈਂਸ਼ਨਸ ਪੈਦਾ ਹੋਈਆਂ ਨੇ, ਉਸ ਸਮੇਂ ਦੌਰਾਨ ਕੈਨੇਡੀਅਨ ਇਕਨੋਮੀ ਨੂੰ ਬੂਸਟ ਕਰਨ ਦੇ ਲਈ ਮਾਰਕੀਟ ਡਿਵਰਸੀਫਾਈ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ, ਜਿਸ ਤਹਿਤ ਪ੍ਰਧਾਨ ਮੰਤਰੀ ਮਾਰਕ ਕਾਰਨੀ ਯੂਰਪ ਅਤੇ ਨਾਲੋਂ ਨਾਲ ਮੈਕਸੀਕੋ ਦਾ ਦੌਰਾ ਕਰਕੇ ਆਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਫੋਰਨ ਅਫੇਅਰ ਮਿਨਿਸਟਰ ਦੇ ਵੱਲੋਂ ਸਾਊਥ ਏਸ਼ੀਆ ਤੇ ਚੀਨ ਦਾ ਦੌਰਾ ਵੀ ਕੀਤਾ ਜਾ ਸਕਦਾਗਾ। ਪਰ ਇਸ ਦੇ ਬਾਵਜੂਦ ਫਿਲਹਾਲ ਕੈਨੇਡੀਅਨ ਇਕਨੋਮੀ ਖਾਸ ਕਰਕੇ ਲੰਬਰ, ਅਲੂਮੀਨੀਅਮ, ਕਾਪਰ ਇੰਡਸਟਰੀ ਦੇ ਉੱਪਰ ਕਾਫੀ ਅਸਰ ਦਿਖਾਈ ਦੇ ਰਿਹਾ ਹੈ। ਇਸੇ ਤਹਿਤ ਹੀ ਪੀਐਮ ਮਾਰਕ ਕਾਰਨੀ ਵਰਲਡ ਲੀਡਰਸ ਦੇ ਨਾਲ ਟ੍ਰੇਡ ਰਿਲੇਸ਼ਨ ਅਤੇ ਜੀਓਗ੍ਰਾਫਿਕ ਮੁੱਦਿਆਂ ਦੇ ਉੱਪਰ ਚਰਚਾ ਕਰਨ ਦੇ ਲਈ ਇਸ ਹਫ਼ਤੇ ਯੂਕੇ ਜਾ ਰਹੇ ਨੇ। ਪ੍ਰਧਾਨ ਮੰਤਰੀ ਆਫਿਸ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਕਾਰਨੀ 25 ਤੋਂ 28 ਸਤੰਬਰ ਤੱਕ ਲੰਡਨ ਦੌਰੇ ਉੱਤੇ ਹੋਣਗੇ। ਇਸ ਦੌਰਾਨ ਉਹ ਯੂਕੇ ਦੇ ਪ੍ਰਾਈਮ ਮਿਨਿਸਟਰ ਕੀਰ ਸਟਾਰਮਰ ਅਤੇ ਆਈਸਲੈਂਡ, ਆਸਟ੍ਰੇਲੀਆ, ਸਪੇਨ ਅਤੇ ਡੈਨਮਾਰਕ ਦੇ ਪ੍ਰਧਾਨ ਮੰਤਰੀਆਂ ਦੇ ਨਾਲ ਵੀ ਮੁਲਾਕਾਤ ਲਈ ਤਿਆਰ ਨੇ। ਪ੍ਰਧਾਨ ਮੰਤਰੀ ਆਫਿਸ ਮੁਤਾਬਕ ਪੀਐਮ ਕਾਰਨੀ ਟ੍ਰੇਡ ਅਤੇ ਇੰਟਰਨੈਸ਼ਨਲ ਰਿਲੇਸ਼ਨ ਵਧਾਉਣ ਦੇ ਮਕਸਦ ਦੇ ਨਾਲ ਟ੍ਰੇਡ ਲੀਡਰਸ ਅਤੇ ਇਨਵੈਸਟਰਸ ਦੇ ਨਾਲ ਵੀ ਬੈਠਕ ਕਰਨਗੇ। ਕਾਰਨੀ ਅਤੇ ਉਹਨਾਂ ਦਾ ਮਿਨਿਸਟਰੀ ਸੱਤਾ ਸੰਭਾਲਣ ਤੋਂ ਬਾਅਦ ਹੀ ਕੈਨੇਡਾ ਦੇ ਇੰਟਰਨੈਸ਼ਨਲ ਸਬੰਧਾਂ ਨੂੰ ਵਿਸ਼ੇਸ਼ ਰੂਪ 'ਚ ਯੂਰਪ ਦੇ ਨਾਲ ਹੋਰ ਮਜ਼ਬੂਤ ਕਰਨ ਦੇ ਲਈ ਕੰਮ ਕਰ ਰਹੇ ਨੇ। ਇਹ ਕਦਮ ਅਮਰੀਕਾ ਵੱਲੋਂ ਟੈਰਿਫਸ ਨੀਤੀਆਂ ਅਪਣਾਉਣ ਦੇ ਜਵਾਬ ਵਿੱਚ ਹੈ। ਪ੍ਰਧਾਨ ਮੰਤਰੀ ਵੱਲੋਂ ਅੱਜ ਹੀ ਨਿਊਯਾਰਕ ਯੂਐਨ ਦੀ ਜਨਰਲ ਅਸੈਂਬਲੀ ਤੋਂ ਬਾਅਦ ਵਾਪਸ ਆਟਵਾ ਪੁੱਜੇ ਨੇ ਅਤੇ ਇਸ ਦੇ ਬਾਅਦ ਅਗਲੇ ਟ੍ਰਿਪ ਦੀ ਅਨਾਉਂਸਮੈਂਟ ਕੀਤੀ ਗਈ ਹੈ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਇਹ ਆਖਿਆ ਜਾ ਰਿਹਾ ਹੈ ਕਿ ਵੱਡੀਆਂ ਇਕਨੋਮੀਜ਼ ਦੇ ਨਾਲ ਟ੍ਰੇਡ ਰਿਲੇਸ਼ਨ ਮਜ਼ਬੂਤ ਕਰਕੇ ਕੈਨੇਡੀਅਨ ਇਕਨੋਮੀ ਦੀ ਟ੍ਰੇਡ ਨੂੰ ਡਿਵਰਸੀਫਾਈ ਕੀਤਾ ਜਾਏਗਾ, ਜਿਸ ਦੇ ਨਾਲ ਇੱਕ ਮੁਲਕ ਦੇ ਨਾਲ ਸੰਬੰਧ ਖਰਾਬ ਹੋਣ ਨਾਲ ਇਕਨੋਮੀ ਤੇ ਇਸ ਢੰਗ ਦਾ ਅਸਰ ਨਾ ਪਵੇ। ਪਰ ਦੂਜੇ ਪਾਸੇ ਆਪੋਜੀਸ਼ਨ ਪਾਰਟੀ, ਖਾਸ ਕਰ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰੇ ਪੋਲੀਅਵ ਲਗਾਤਾਰ ਇਹ ਗੱਲ ਆਖ ਰਹੇ ਨੇ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਸਿਰਫ ਕਾਗਜ਼ੀ ਗੱਲਾਂ ਕਰ ਰਹੇ ਨੇ, ਧਰਾਤਲ ਦੇ ਉੱਪਰ ਹਾਲੇ ਤੱਕ ਕੁਝ ਨਹੀਂ ਆਇਆ। ਉਹਨਾਂ ਇਹ ਵੀ ਦੋਸ਼ ਲਗਾਇਆ ਸੀ ਕਿ ਕਾਰਨੀ ਇੱਕ ਅਜਿਹੇ ਪ੍ਰਧਾਨ ਮੰਤਰੀ ਹੋਣਗੇ ਜਿਨ੍ਹਾਂ ਨੇ ਬਜਟ ਪੇਸ਼ ਕੀਤੇ ਬਿਨਾਂ ਹੀ ਕੈਨੇਡੀਅਨ ਸਰਕਾਰ ਦਾ ਡੈਫਾਸਿਟ ਇਸ ਹੱਦ ਤੱਕ ਵਧਾ ਦਿੱਤਾ ਹੈ ਕਿ ਉਹ ਜਸਟਨ ਟਰੂਡੋ ਨੂੰ ਵੀ ਪਿੱਛੇ ਛੱਡ ਜਾਣਗੇ। ਪਰ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਅਮਰੀਕਾ ਦੇ ਨਾਲ ਚੰਗੀਆਂ ਨੈਗੋਸੀਏਸ਼ਨਸ ਜਾਰੀ ਨੇ, ਪਰ ਨੇੜੇ ਭਵਿੱਖ ਕੋਈ ਸਮਝੌਤਾ ਨਹੀਂ ਹੋਏਗਾ, ਪਰ ਟ੍ਰੇਡ ਡਿਵਰਸੀਫਾਈ ਕਰਨ ਦੇ ਲਈ ਕੋਸ਼ਿਸ਼ਾਂ ਲਗਾਤਾਰ ਜਾਰੀ ਰਹਿਣਗੀਆਂ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਰਕਾਰ ਵੱਲੋਂ ਚਲਾਏ ਜਾਂਦੇ 25 ਲੀਕਰ ਡਿਸਟ੍ਰੀਬਿਊਸ਼ਨ ਰਿਟੇਲ ਸਟੋਰਾਂ ਦੇ 600 ਤੋਂ ਵੱਧ ਵਰਕਰਸ ਨੇ ਅੱਜ ਜੌਬ ਤੋਂ ਵਾਕ ਆਫ ਕਰ ਦਿੱਤਾ ਹੈ, ਜਿਸ ਕਾਰਨ BC general EMPLOYEES union ਦੀ ਸਟ੍ਰਾਈਕ ਹੋਰ ਵੱਡੀ ਹੋ ਗਈ ਹੈ। ਯੂਨੀਅਨ ਦਾ ਕਹਿਣਾ ਹੈ ਕਿ ਉਸਨੇ ਸਰਕਾਰ ਨੂੰ ਗੱਲਬਾਤ ਦੇ ਲਈ ਟੇਬਲ ਤੇ ਵਾਪਸ ਲਿਆਉਣ ਦੀ ਕੋਸ਼ਿਸ਼ ਤਹਿਤ ਸਰਕਾਰੀ ਰੈਵਨਿਊ ਦੇ ਮੇਨ ਸੋਰਸ ਨੂੰ ਟਾਰਗੇਟ ਕੀਤਾ ਹੈ। ਲੀਕਰ ਦੀਆਂ ਸ਼ਾਪਸ ਤੋਂ ਇਲਾਵਾ ਵਿਕਟੋਰੀਆ ਵਿੱਚ ਮਲਟੀ ਮਿਨਿਸਟਰੀ ਸਾਈਟ ਦੇ ਲਗਭਗ 1000 ਵਰਕਰ ਵੀ ਹੁਣ ਸਟ੍ਰਾਈਕ ਤੇ ਜਾਣਗੇ, ਜਿਸ ਵਿੱਚ ਐਗਰੀਕਲਚਰ, ਐਨਵਾਇਰਮੈਂਟ, ਫੋਰੈਸਟ ਅਤੇ ਟੂਰਿਜ਼ਮ ਤੇ ਵਾਟਰ ਮਿਨਿਸਟਰੀਜ਼ ਦੇ ਵਰਕਰ ਸ਼ਾਮਲ ਨੇ। ਇਸ ਨਾਲ ਹੀ BC general EMPLOYEES union ਦੀ ਸਟ੍ਰਾਈਕ ਵਿੱਚ ਹਿੱਸਾ ਲੈ ਰਹੇ ਵਰਕਰਸ ਦੀ ਗਿਣਤੀ ਵੱਧ ਕੇ 14,000 ਹੋ ਗਈ ਹੈ। ਯੂਨੀਅਨ ਦੇ ਪ੍ਰੈਜ਼ੀਡੈਂਟ ਫਿੰਚ ਨੇ ਕਿਹਾ ਕਿ ਅਸੀਂ ਮੰਨਦੇ ਹਾਂ ਕਿ ਇਸ ਸਟ੍ਰਾਈਕ ਦਾ ਅਸਰ ਵਧਣ ਦੇ ਨਾਲ ਰੈਸਟੋਰੈਂਟ ਇੰਡਸਟਰੀ ਅਤੇ ਸਮਾਲ ਬਿਜ਼ਨੈਸਸ ਦੇ ਉੱਪਰ ਅਸਰ ਪੈ ਰਿਹਾ ਹੈ। ਇਸ ਲਈ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਉਹ ਪ੍ਰੋਵਿੰਸ਼ੀਅਲ ਸਰਕਾਰ ਉੱਪਰ ਦਬਾਅ ਬਣਾਉਣ ਅਤੇ ਯੂਨੀਅਨ ਦਾ ਸਾਥ ਦੇਣ। ਪਬਲਿਕ ਸਰਵਿਸ ਵਰਕਰਸ ਦੀ ਯੂਨੀਅਨ ਦੀ ਸਟ੍ਰਾਈਕ ਦਾ ਇਹ ਚੌਥਾ ਹਫ਼ਤਾ, ਕਿਉਂਕਿ ਯੂਨੀਅਨ ਦੇ ਵੱਲੋਂ ਅਗਲੇ 2 ਸਾਲਾਂ ਦੇ ਵਿੱਚ 8.25% ਤਨਖਾਹ ਵਾਧੇ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਯੂਨੀਅਨ ਨੇ ਇਹ ਗੱਲ ਆਖਿਆ ਸੀ ਕਿ ਮੌਜੂਦਾ ਇਨਫਲੇਸ਼ਨ ਦੇ ਹਿਸਾਬ ਦੇ ਨਾਲ ਸੈਲਰੀਜ਼ ਮੇਲ ਨਹੀਂ ਖਾਂਦੀਆਂ, ਜਿਸ ਕਾਰਨ ਪ੍ਰੋਵਿੰਸ਼ੀਅਲ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਅਗਲੇ 2 ਸਾਲਾਂ ਦੇ ਵਿੱਚ ਤਨਖਾਹ 'ਚ ਯੂਨੀਅਨ ਦੀ ਡਿਮਾਂਡ ਅਨੁਸਾਰ ਵਾਧਾ ਕਰੇ। ਪਰ ਦੂਜੇ ਪਾਸੇ ਜੇਕਰ ਪ੍ਰੋਵਿੰਸ਼ੀਅਲ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਹੀ ਆਖਿਆ ਜਾ ਰਿਹਾ ਕਿ ਇਸ ਸਮੇਂ ਆਰਥਿਕ ਸਥਿਤੀਆਂ ਅਜਿਹੀਆਂ ਨਹੀਂ ਨੇ ਕਿ ਇੰਨੇ ਵੱਡੇ ਪੈਮਾਨੇ ਦੇ ਵਿੱਚ ਤਨਖਾਹ ਵਾਧਾ ਕੀਤਾ ਜਾ ਸਕੇ। ਉਹਨਾਂ ਆਖਿਆ ਕਿ ਬੇਸ਼ੱਕ ਪਿਛਲੇ ਕੰਟਰੈਕਟ ਦੇ ਵਿੱਚ ਯੂਨੀਅਨ ਵਰਕਰਸ ਨੂੰ ਚੰਗਾ ਤਨਖਾਹ ਵਾਧਾ ਸਰਕਾਰ ਨੇ ਦਿੱਤਾ ਸੀ, ਪਰ ਹੁਣ ਆਰਥਿਕ ਹਾਲਾਤ ਵੱਖਰੇ ਨੇ ਅਤੇ 8.25% ਤਨਖਾਹ ਵਧਾਉਣਾ ਬ੍ਰਿਟਿਸ਼ ਕੋਲੰਬੀਆ ਦੇ ਟੈਕਸ ਪੇਅਰਸ ਦੇ ਨਾਲ ਨਾਇਨਸਾਫੀ ਹੋਏਗੀ। ਪਰ ਯੂਨੀਅਨ ਸਪਸ਼ਟ ਕਰ ਚੁੱਕੀ ਹੈ ਕਿ ਜਦੋਂ ਤੱਕ ਸਰਕਾਰ ਇੱਕ ਚੰਗੇ ਆਫਰ ਦੇ ਨਾਲ ਟੇਬਲ ਦੇ ਉੱਪਰ ਗੱਲਬਾਤ ਦੇ ਲਈ ਨਹੀਂ ਆਉਂਦੀ, ਉਸ ਸਮੇਂ ਤੱਕ ਇਸ ਸਟ੍ਰਾਈਕ ਦਾ ਘੇਰਾ ਹੋਰ ਵਧਾਇਆ ਜਾਏਗਾ ਅਤੇ ਸਰਕਾਰ ਤੇ ਦਬਾਅ ਪਾਉਣ ਦੇ ਲਈ ਹਰ ਹੀਲਾ ਵਰਤਿਆ ਜਾਏਗਾ। ਸਟੈਟਿਸਟਿਕ ਕੈਨੇਡਾ ਦੇ ਨਵੇਂ ਅੰਕੜਿਆਂ ਅਨੁਸਾਰ 2025 ਦੇ ਸੈਕੰਡ ਕੁਆਟਰ ਦੇ ਵਿੱਚ ਕੈਨੇਡੀਅਨ ਪਾਪੂਲੇਸ਼ਨ ਗਰੋਥ ਲਗਭਗ ਸਥਿਰ ਰਹੀ ਹੈ। ਇਸ ਸਾਲ 1 ਅਪ੍ਰੈਲ ਤੋਂ 1 ਜੁਲਾਈ ਦੇ ਵਿਚਕਾਰ ਮੁਲਕ ਦੀ ਆਬਾਦੀ ਦੇ ਵਿੱਚ 0.1% ਦਾ ਵਾਧਾ ਹੋਇਆ, ਜਿਸ ਨਾਲ ਦੇਸ਼ ਦੀ ਆਬਾਦੀ 47,098 ਵਧੀ ਹੈ। ਜਨਵਰੀ ਤੋਂ ਮਾਰਚ ਦੌਰਾਨ ਵੀ ਪਾਪੂਲੇਸ਼ਨ ਗਰੋਥ ਇਸੇ ਦਰ ਤੇ ਰਹੀ ਸੀ। ਸਟੈਟਿਸਟਿਕ ਕੈਨੇਡਾ ਦੇ ਅਨੁਸਾਰ ਜੇਕਰ ਕੋਵਿਡ ਦੇ ਸਮਿਆਂ ਨੂੰ ਛੱਡ ਦਿੱਤਾ ਜਾਵੇ ਤਾਂ ਇਹ ਦਰ 1946 ਤੋਂ ਲੈ ਕੇ, ਜਦੋਂ ਤੋਂ ਸਟੈਟਿਸਟਿਕ ਕੈਨੇਡਾ ਨੇ ਰਿਕਾਰਡ ਰੱਖਣੇ ਸ਼ੁਰੂ ਕੀਤੇ ਸਨ, ਉਸ ਤੋਂ ਬਾਅਦ ਇਹ ਦੂਜਾ ਸੈਕੰਡ ਕੁਆਟਰ ਹੈ ਜਿਸ ਦੇ ਵਿੱਚ ਸਭ ਤੋਂ ਘੱਟ ਪਾਪੂਲੇਸ਼ਨ ਗਰੋਥ ਹੋਈ ਹੋਵੇ। ਇਸ ਦੇ ਨਾਲ ਵਿਕਾਸ ਦਰ ਦੇ ਵਿੱਚ ਵੀ ਕਮੀ ਸਭ ਤੋਂ ਵੱਡਾ ਕਾਰਨ ਹੈ। ਨਾਲੋਂ ਨਾਲ ਨਾਨ ਪਰਮਾਨੈਂਟ ਰੈਜ਼ੀਡੈਂਸੀ ਦੇ ਗਿਣਤੀ ਦੇ ਵਿੱਚ ਕਮੀ ਆਈ ਹੈ। ਅਪ੍ਰੈਲ ਤੋਂ ਜੁਲਾਈ ਤੱਕ 58,719 ਨਾਨ ਪਰਮਾਨੈਂਟ ਰੈਜ਼ੀਡੈਂਟਸ ਜੋ ਕੈਨੇਡਾ ਛੱਡ ਚੁੱਕੇ ਨੇ, ਜੋ ਕਿ 1971 ਤੋਂ ਬਾਅਦ ਅਤੇ ਕੋਵਿਡ ਦੇ ਸਾਲ ਤੋਂ ਇਲਾਵਾ ਦੂਜਾ ਸਭ ਤੋਂ ਵੱਡਾ ਪਾਪੂਲੇਸ਼ਨ ਡਿਕਰੀਜ਼ ਹੈ। ਇਹ ਕਮੀ 2024 ਚ ਫੈਡਰਲ ਸਰਕਾਰ ਵੱਲੋਂ ਟੈਂਪਰੇਰੀ ਵਰਕਰਸ ਦੀ ਗਿਣਤੀ ਘਟਾਉਣ ਦੇ ਲਈ ਲਿਆਂਦੀਆਂ ਗਈਆਂ ਇਮੀਗ੍ਰੇਸ਼ਨ ਪਾਲਿਸੀਜ਼ ਦੇ ਕਾਰਨ ਹੋਇਆ, ਜਿਸ ਵਿੱਚ ਟੈਂਪਰੇਰੀ ਵਰਕਰਸ ਦੀ ਗਿਣਤੀ ਘਟਾਉਣਾ ਅਤੇ ਨਾਲੋਂ ਨਾਲ ਇੰਡਸਟਰੀਜ਼ ਅਤੇ ਰੁਜ਼ਗਾਰ ਦੇਣ ਵਾਲਿਆਂ ਨੂੰ ਘੱਟ ਤਨਖਾਹ ਦੇ ਉੱਪਰ ਨੌਕਰੀਆਂ ਭਰਨ ਬਾਬਤ ਸਖਤ ਨਿਯਮ ਲਿਆਉਣ ਕਾਰਨ ਹੋਇਆ। ਇਸ ਤੋਂ ਇਲਾਵਾ ਸਟੱਡੀ ਪਰਮਿਟਸ ਦੀ ਗਿਣਤੀ ਵੀ ਸਰਕਾਰ ਨੇ ਘਟਾਈ ਸੀ। ਪਹਿਲਾਂ ਕੋਵਿਡ ਦੇ ਬਾਅਦ ਵਰਕਰਸ ਦੀ ਘਾਟ ਕਾਰਨ ਫੈਡਰਲ ਸਰਕਾਰ ਨੇ ਟੈਂਪਰੇਰੀ ਫੋਰਨ ਵਰਕਰਸ ਦੇ ਲਈ ਨਿਯਮ ਢਿੱਲੇ ਕੀਤੇ ਸਨ। ਇਸ ਕਾਰਨ 2022 ਤੋਂ 2025 ਦੀ ਸ਼ੁਰੂਆਤ ਤੱਕ ਹਰ ਸਾਲ ਕੈਨੇਡਾ ਦੀ ਪਾਪੂਲੇਸ਼ਨ ਦੇ ਵਿੱਚ 1 ਮਿਲੀਅਨ ਦਾ ਵਾਧਾ ਹੋਇਆ ਸੀ। ਸਟੈਟਿਸਟਿਕ ਕੈਨੇਡਾ ਨੇ ਕਿਹਾ ਹੈ ਕਿ ਕੈਨੇਡਾ ਵਿੱਚ ਵਰਕ ਪਰਮਿਟ ਜਾਂ ਸਟੱਡੀ ਪਰਮਿਟ ਵਾਲੇ ਲੋਕਾਂ ਦੀ ਗਿਣਤੀ ਖਾਸ ਤੌਰ ਤੇ ਸੈਕੰਡ ਕੁਆਟਰ ਦੇ ਵਿੱਚ ਘਟੀ ਹੈ, ਜਿਸ ਕਾਰਨ ਨਾਨ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਦੇ ਵਿੱਚ ਵੀ ਕਮੀ ਹੈ। ਪਰ ਏਜੰਸੀ ਨੇ ਕਿਹਾ ਹੈ ਕਿ ਅੱਗੇ ਅਸਾਈਲਮ ਸੀਕਰਸ ਦੀ ਗਿਣਤੀ ਥੋੜੀ ਜਿਹੀ ਪਹਿਲਾਂ ਦੇ ਰਫ਼ਤਾਰ ਦੇ ਮੁਕਾਬਲੇ ਘੱਟ ਵੱਧ ਰਹੀ ਹੈ ਅਤੇ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਦੇ ਵਿੱਚ ਲਗਾਤਾਰ ਗਿਰਾਵਟ ਨਜ਼ਰ ਆ ਰਹੀ ਹੈ। ਇੱਕ ਨਵੀਂ ਰਿਪੋਰਟ ਅਨੁਸਾਰ ਜੇਕਰ ਕੈਨੇਡੀਅਨ ਬਿਜ਼ਨੈਸਸ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਤੇਜ਼ੀ ਦੇ ਨਾਲ ਅਪਣਾਉਂਦੇ ਨੇ ਅਤੇ ਕਲਾਈਮੇਟ ਚੇਂਜ ਨਾਲ ਪੈਦਾ ਹੋਏ ਖਤਰਿਆਂ ਨਾਲ ਨਜਿੱਠਿਆ ਜਾਂਦਾ ਹੈ, ਤਾਂ 2035 ਤੱਕ ਕੈਨੇਡੀਅਨ ਇਕਨੋਮੀ ਤੇਜ਼ੀ ਦੇ ਨਾਲ ਗਰੋਥ ਕਰ ਸਕਦੀ ਹੈ। PwC ਦੀ ਇਕਨੋਮਿਕ ਗਰੋਥ ਸੰਬੰਧੀ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਅਜਿਹੇ ਕਦਮ ਚੁੱਕਣ ਨਾਲ ਕੈਨੇਡੀਅਨ GDP ਅਗਲੇ ਇੱਕ ਡੈਕੇਡ, ਭਾਵ ਕਿ 10 ਸਾਲਾਂ ਦੇ ਵਿੱਚ 3.65 ਟ੍ਰਿਲੀਅਨ ਤੱਕ ਪੁੱਜ ਸਕਦੀ ਹੈ, ਜਿਨ੍ਹਾਂ ਕਿਹਾ ਕਿ ਜੇਕਰ ਪੂਰੀ ਸਮਰੱਥਾ ਨਾਲ, ਵਿਸ਼ਵਾਸ ਨਾਲ ਕਦਮ ਵਧਾਏ ਜਾਂਦੇ ਨੇ ਤਾਂ ਅਜਿਹਾ ਸੰਭਵ ਹੈ। ਨੈਸ਼ਨਲ ਮੈਨੇਜਿੰਗ ਪਾਰਟਨਰ ਨਿਚੋਲ ਰੂਸੋ ਨੇ ਕਿਹਾ ਕਿ ਟੈਰਿਫ ਦੇ ਖਤਰਿਆਂ ਦੇ ਚਲਦਿਆਂ ਬਹੁਤ ਸਾਰੀਆਂ ਕੰਪਨੀਆਂ ਪੂਰੀ ਸਮਰੱਥਾ ਦੇ ਨਾਲ ਇਨਵੈਸਟਮੈਂਟ ਨਹੀਂ ਕਰ ਰਹੀਆਂ ਤੇ ਕੈਨੇਡੀਅਨ ਇਕਨੋਮੀ ਵਿੱਚ 14% ਵਾਧੇ ਦੀ ਸਮਰੱਥਾ ਅਗਲੇ 10 ਸਾਲਾਂ ਦੇ ਵਿੱਚ ਹੈ। ਅਤੇ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਮਾਰਕੀਟਸ ਪੂਰੀ ਤਰ੍ਹਾਂ ਸਰਵਿਸਿਜ਼ ਲਈ ਕੰਪਨੀਆਂ ਨੂੰ ਆਪਣੇ ਡੇਟਾ ਸੈਂਟਰਸ, ਬਿਜਲੀ ਦੀਆਂ ਜ਼ਰੂਰਤਾਂ ਪੂਰਾ ਕਰਨ ਲਈ ਨਿਊਕਲੀਅਰ ਐਨਰਜੀ ਵੱਲ ਜਾਣਾ ਪਏਗਾ। ਮਾਈਨਿੰਗ ਅਤੇ ਟੈਕਨੋਲੋਜੀ ਦੇ ਖੇਤਰ ਦੇ ਵਿੱਚ AI ਦੀ ਵਰਤੋਂ ਨਾਲ ਸਪਲਾਈ ਪੂਰੀ ਸਮਰੱਥਾ ਦੇ ਨਾਲ ਵਧਾਈ ਜਾਏਗੀ, ਉਸ ਦੇ ਨਾਲ ਹੀ ਇਹ ਸੰਭਵ ਹੋ ਸਕਦਾ। ਦੂਜੇ ਪਾਸੇ ਫੈਡਰਲ ਸਰਕਾਰ ਦੇ ਵੱਲੋਂ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ ਸੰਬੰਧੀ ਖਾਸ ਰਣਨੀਤੀ ਦਾ ਐਲਾਨ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਜ਼ਿਆਦਾ ਪ੍ਰੋਡਕਸ਼ਨ, ਘੱਟ ਕੋਸਟ ਅਤੇ ਸਹੀ ਇਕਨੋਮਿਕ ਗਰੋਥ ਦੇ ਲਈ ਸੰਭਾਵਨਾਵਾਂ ਨੇ ਕਿ ਫੈਡਰਲ ਸਰਕਾਰ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਉੱਪਰ ਬਿਜ਼ਨੈਸਸ ਅਤੇ ਗਵਰਨਮੈਂਟ ਦੀ ਨਿਰਭਰਤਾ ਵਧਾ ਸਕਦੀ ਹੈ, ਜਿਸ ਦੇ ਨਾਲ ਵੱਧ ਪ੍ਰੋਡਕਸ਼ਨ ਘੱਟ ਰਿਸੋਰਸਸ ਦੇ ਨਾਲ ਹੋਵੇ। ਇਸ ਸਮੇਂ ਕੈਨੇਡੀਅਨ ਇਕਨੋਮੀ ਦੇ ਵਿੱਚ ਜ਼ਿਆਦਾ ਹਲਚਲ ਨਹੀਂ ਹੈ, ਪਰ ਇਸ ਦੇ ਨਾਲ ਖਾਸ ਕਰ ਕਾਰਾਂ ਦੀ ਮਾਰਕੀਟ ਕਿੱਥੇ ਸਟੈਂਡ ਕਰਦੀ ਹੈ ਅਤੇ ਕੀ ਸਥਿਤੀ ਹੈ, ਇਸ ਬਾਰੇ ਸੁਖੀ ਬਾਠ ਹੋਰਾਂ ਦੇ ਨਾਲ ਚੈਨਲ ਪੰਜਾਬੀ ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ।
ਬਾਠ ਸਾਹਿਬ, ਕੋਵਿਡ ਤੋਂ ਬਾਅਦ ਇੱਕ ਸਮੱਸਿਆ ਆਈ ਸੀ ਕਾਰਾਂ ਦੀ ਇਨਵੈਂਟੋਰੀ ਦੀ, ਉਹ ਸਾਰਾ ਕੁਝ ਠੀਕ ਠਾਕ ਹੋ ਗਿਆ ਸੀ ਹੁਣ ਤੱਕ ਜਾਂ ਅਜੇ ਵੀ ਕੁਝ ਜਿਹੜੇ ਟੈਰਿਫਸ ਜਾਂ ਇਹਦੇ ਕਰਕੇ ਕੁਝ ਇਸ਼ੂ ਹੈਗੇ ਆ?
ਹਾਂਜੀ, ਨਹੀਂ ਜੀ, ਵੈਸੇ ਉਹ ਜਿਹੜਾ ਮਾਰਕੀਟ ਵੈਲਿਊ ਜਿਹਨੂੰ ਅਸੀਂ ਬਲੈਕ ਬੁੱਕ ਕਹਿੰਦੇ ਆ, ਕੋਵਿਡ ਤੋਂ ਬਾਅਦ ਇੱਕ ਵੱਡਾ ਇਸ਼ੂ ਬਣ ਗਿਆ ਸੀਗਾ। ਉਹ ਤੇ ਵੈਸੇ ਹੁਣ ਟਾਈਮ ਵਿੱਚ ਪੈ ਗਿਆ। ਹੌਲੀ ਹੌਲੀ ਮੈਜੋਰਟੀ ਜਿਹੜੇ ਮੇਰੇ ਡੀਲਰ ਭੈਣ ਭਰਾ ਹੈਗੇ ਨੇ, ਤਕਰੀਬਨ ਤਕਰੀਬਨ ਉਹ ਰਿਕਵਰ ਕਰ ਗਏ ਸਨ। ਉਹ ਤੋਂ ਬਾਅਦ ਹੁਣ ਜਿਹੜੀ ਨਵੀਂ ਸਥਿਤੀ ਜਿਹੜੀ ਪੈਦਾ ਹੋਈ ਹੈ ਟੈਰਿਫ ਦੇ ਨਾਲ, ਜਾਂ ਇਹਨੂੰ ਕਹਿ ਲਓ ਵੀ ਜਿਹੜੀ ਸਮਾਜ ਦੇ ਵਿੱਚ ਨੈਗੇਟਿਵਿਟੀ ਇੰਨਾ ਪੈਦਾ ਹੁੰਦੀ ਹੈ, ਅਨਸਰਟਨਟੀ ਜਿਹੜੀ ਪੈਦਾ ਹੁੰਦੀ ਹੈ, ਉਹਦੇ ਨਾਲ ਨੈਚੁਰਲੀ ਆ ਜਿੱਦਾਂ ਜੇ ਆਪਾਂ ਨੂੰ ਪਤਾ ਕਿ ਰੀਅਲ ਸਟੇਟ ਦੀ ਮਾਰਕੀਟ ਇਸ ਵੇਲੇ ਕਿੱਥੇ ਆ, ਤੇ ਜਿਹੜੀ ਦੂਸਰਾ ਸਭ ਤੋਂ ਵੱਡਾ ਸਾਡੀ ਇਨਵੈਸਟਮੈਂਟ ਹੁੰਦੀ ਹੈ, ਉਹ ਸਾਡੀ ਕਾਰ ਹੁੰਦੀ ਹੈ। ਤੇ ਆਬਵੀਅਸ ਆ ਵੀ ਜੇ ਘਰਾਂ ਦੀ ਮਾਰਕੀਟ ਤੇ ਫਰਕ ਪਿਆ ਤੇ ਕਾਰਾਂ ਦੀ ਮਾਰਕੀਟ ਤੇ ਵੀ ਫਰਕ ਪੈਣਾ ਹੀ ਪੈਣਾ ਆ।
ਜੀ ਜੀ।
ਹਾਂ, ਲੋਕ ਕੌਸ਼ੀਅਸ ਨੇ, ਜਿਨ੍ਹਾਂ ਕੋਲ ਪੈਸੇ ਹੈਗੇ ਨੇ ਉਹ ਵੀ ਹੋਲਡ ਕਰਕੇ ਚੱਲ ਰਹੇ ਨੇ। ਮੈਂ ਵੀ ਅਕਸਰ ਟੈਲੀਵਿਜ਼ਨ ਦੇ, ਰੇਡੀਓ ਦੇ ਜ਼ਰੀਏ ਇਹ ਗੱਲ ਕਹਿੰਦਾ ਰਹਿੰਦਾ ਹੁੰਦਾ ਵੀ ਸਟੇ ਇਨ ਬਜਟ। ਹਾਂ, ਬੇਸ਼ੱਕ ਅਸੀਂ ਐਜ਼ ਡੀਲਰ ਹੁੰਦੇ ਹਾਂ ਤੇ ਸਾਨੂੰ ਇਹ ਗੱਲ ਭਾਵੇਂ ਨਾ ਹੀ ਕਹਿਣੀ ਹੋਵੇ ਤੇ ਜੇ ਤੁਸੀਂ 600-700 ਦਾ ਵੀ ਬਜਟ ਅੱਗੇ ਬਣਾ ਰੱਖਿਆ ਤੇ ਹੁਣ ਤੁਸੀਂ 400 ਵਾਲੀ ਗੱਲ ਕਰੋ।
ਜੀ। ਹੂੰ
ਆਪਣੇ ਆਪ ਨੂੰ ਇਸ ਜਿਹੜੀ ਇਸ ਵੇਲੇ ਦੀ ਜਿਹੜੀ ਸਥਿਤੀ ਆ, ਉਹਦੇ ਵਿੱਚ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ। ਹਾਂ, ਜਿਹੜਾ ਟੈਰਿਫ ਦੀ ਗੱਲ ਹੈਗੀ ਆ, ਉਹਦੇ ਨਾਲ ਆਪਾਂ ਨੂੰ ਪਤਾ ਕਿ ਬਹੁਤ ਸਾਰੀ ਅਮਰੀਕਨ ਕੰਪਨੀਆਂ ਆਪਣੇ ਕੈਨੇਡਾ ਦੇ ਵਿੱਚ ਨੇ, ਤੇ ਖਾਸ ਕਰ ਜਿਹੜੇ ਜਿੱਥੇ ਸਾਨੂੰ ਇਸ ਪਾਰਟਿਕੂਲਰਲੀ ਮੇਰੀ ਡੀਲਰਸ਼ਿਪ ਤੇ ਕਾਫੀ ਉਹਦਾ ਅਸਰ ਆ। ਅਸੀਂ ਬਹੁਤ ਸਾਰੇ ਜਿਹੜੇ 3 ਟਨ, 4 ਟਨ, 5 ਟਨ ਦੇ ਵੱਖਰੇ ਵੱਖਰੇ ਟਰੱਕ ਜਿਹੜੇ ਆ, ਔਰ ਮੇਬੀ BC ਦੇ ਵਿੱਚ ਸਭ ਤੋਂ ਜ਼ਿਆਦਾ ਵੋਲੀਅਮ ਦੇ ਵਿੱਚ ਅਸੀਂ ਉਹ ਟਰੱਕ ਵੇਚਦੇ ਆ,
ਹੂੰ
ਉਹ ਸਾਰੇ ਟਰੱਕ ਸਾਨੂੰ ਕੈਨੇਡਾ 'ਚ ਨਹੀਂ ਮਿਲਦੇ ਪ੍ਰੀ ਓਨ।
ਅੱਛਾ ਜੀ।
ਤੇ ਜਿਹੜੇ ਨਵੇਂ ਨੇ, ਜਦੋਂ ਅਸੀਂ ਉਹਨਾਂ ਨੂੰ ਉਹਨਾਂ ਦੀ ਵੇਟਿੰਗ ਲਿਸਟ ਆ, ਜਿਸ ਤਰ੍ਹਾਂ ਕਿ ਇਸੂਜ਼ੂ ਹੋਇਆ, ਫਰੇਟ ਲਾਈਨਰ ਹੋਇਆ, 5-6 ਮਹੀਨੇ ਦੀ ਵੇਟਿੰਗ ਲਿਸਟ ਆ।
ਹੂੰ
ਸੋ ਨੀਡ ਨੂੰ, ਲੋੜ ਨੂੰ ਫੁੱਲ ਕਰਨ ਲਈ ਸਾਨੂੰ ਸਟੇਟਸ 'ਚ ਜਾਣਾ ਪੈਂਦਾ। ਹੁਣ ਕੀ ਹੋਇਆ ਹੋਇਆ, ਨੈਚੁਰਲੀ ਟਰੰਪ ਸਾਹਿਬ ਨੇ, ਜੋ ਵੀ ਸਾਡੀ ਗਵਰਨਮੈਂਟਾਂ ਦਾ ਸਿਸਟਮ ਆ, ਉਹਨਾਂ ਨੇ ਟੈਰਿਫ ਲਾਤੇ, ਇਹਨਾਂ ਨੇ ਲਾਤੇ। ਹੁਣ ਜਿਹੜਾ 5 ਟਨ ਦਾ ਟਰੱਕ ਆ, ਜਿਹੜਾ ਇੱਕ ਟਾਈਮ ਤੇ ਲੱਖ ਡਾਲਰ ਦਾ ਆਉਂਦਾ ਸੀ, ਹੁਣ ਬਾਰਡਰ ਤੇ 25,000 ਉਹਦਾ ਲੱਗ ਜਾਂਦਾ।
ਅੱਛਾ ਜੀ।
ਹਾਂ, ਉਹ ਹੁਣ ਉਹਦੀ ਕਾਸਟ ਹੋ ਗਈ 1,25,000, ਤੇ ਉਹਦੇ ਨਾਲ ਨੈਚੁਰਲੀ ਆ ਜਿਹੜੀ ਅਫੋਰਡੇਬਿਲਟੀ ਆ ਸਾਡੇ ਕਸਟਮਰ ਦੀ, ਉਹ ਘਟ ਗਈ ਹੈ, ਰਾਈਟ? ਨੈਚੁਰਲੀ ਆ ਸਾਡੀ ਪ੍ਰੋਫਿਟੇਬਿਲਟੀ ਵੀ ਉਹ ਚੋਂ ਘਟ ਗਈ ਆ। ਉਹਦੇ ਨਾਲ ਵੀ ਸਾਨੂੰ ਜਿਹੜਾ ਇਹ ਕਾਰਾਂ ਦੇ ਬਿਜ਼ਨਸ ਦੇ ਵਿੱਚ ਜਾਂ ਟਰੱਕਾਂ ਦੇ ਬਿਜ਼ਨਸ ਦੇ ਵਿੱਚ ਕਾਫੀ ਫਰਕ ਪਿਆ। ਅਸੀਂ ਇਕੱਲੇ ਨਹੀਂ, ਸਾਰੇ ਡੀਲਰਾਂ ਤੇ ਹੀ ਚੱਲ ਰਿਹਾ।
ਜਿਹੜਾ ਇੰਟਰਸਟ ਰੇਟ ਹੁਣ ਕੱਟ ਕੀਤਾ, ਇਹਦੇ ਨਾਲ ਕੁਝ ਲੋਕਾਂ ਨੂੰ ਫਾਇਦਾ ਹੋ ਰਿਹਾ, ਕਿਉਂਕਿ ਤੁਸੀਂ ਫਾਈਨੈਂਸ ਵੀ ਕਰਦੇ ਹੋ?
ਹਾਂਜੀ ਜੀ, ਵੈਸੇ ਜਿਹੜਾ ਇੰਟਰਸਟ ਤਾਂ ਸਦਾ ਹੀ ਜਦੋਂ ਕੱਟ ਹੁੰਦਾ ਆ, ਉਹਦਾ ਅਸਰ ਪੈਂਦਾ ਹੀ ਪੈਂਦਾ। ਜਿਹੜੀ ਮੈਂ ਪਿਛਲੇ ਜਿੱਦਣ ਦਾ ਇੰਟਰਸਟ ਕੱਟ ਹੋਇਆ ਨਾ, ਤੇ ਥੋੜੀ ਨਾਲ ਨਾਲ ਜਿਹੜੀ ਸਾਡੇ ਬੈਂਕ ਆਫ ਕੈਨੇਡਾ ਵੱਲੋਂ ਜੋ ਹਵਾ ਆ ਰਹੀ ਆ ਵੀ ਪੋਸੀਬਿਲਿਟੀ ਆ ਇਨ ਅਕਤੂਬਰ 9 29 ਨੂੰ ਫੇਰ ਉਹਦਾ ਰਿਵਿਊ ਹੈ, ਤੇ ਸ਼ਾਇਦ ਦੋ ਵਾਰੀ ਹਾਲੇ ਸਾਲ ਮੁੱਕਣ ਤੋਂ ਬਾਅਦ ਪਹਿਲਾਂ ਇਹਦੇ ਵਿੱਚ ਸ਼ਾਇਦ ਕੁਆਟਰ ਪਰਸੈਂਟ ਦਾ ਪਰ ਉਹਦੇ ਨਾਲ ਇਹ ਜ਼ਰੂਰ ਫਰਕ ਪਿਆ ਹੈਗਾ ਆ ਵੀ ਲੋਕਾਂ ਦੇ ਵਿੱਚ ਥੋੜੀ ਪੋਜ਼ਿਟਿਵਨੈਸ ਆ ਗਈ ਆ।
ਜੀ। ਹੂੰ ਜੀ
ਕੁਛ ਇਦਾਂ ਲੱਗ ਰਿਹਾ ਵੀ ਕੁਛ ਸਿੱਧੇ ਪਾਸੇ ਜਾ ਰਿਹਾ। ਤੇ ਗੱਲ ਵੈਸੇ ਹੈ ਵੀ ਸੱਚੀ ਆ ਵੀ ਜੇ ਮੰਨ ਲਓ ਦਸੰਬਰ 31 ਤਾਈਂ ਅਸੀਂ 2 ਪੁਆਇੰਟ, ਆਈ ਮੀਨ, ਦੋ ਵਾਰੀ 0.25 ਕੱਟ ਕਰ ਲੈਂਦੇ ਆ, ਦੈਟ ਮੀਨ ਅਸੀਂ ਇਸ ਵੇਲੇ 2.45 ਤੇ ਬੈਠੇ ਆ।
ਜੀ
ਤੇ ਜੇ ਅਸੀਂ ਉਹ ਹੀ 1.99 ਤੇ ਗੱਲ ਆ ਜਾਂਦੀ ਆ, and then I think that's very normal rate, ਜਿੱਦਾਂ ਆਪਾਂ ਪਾਸਟ ਦੇ ਵਿੱਚ ਡੀਲ ਕੀਤਾ।
ਜੀ ਜੀ
ਤੇ ਜਦੋਂ ਇਹ ਰੇਟ ਡ੍ਰੌਪ ਹੁੰਦੇ ਨੇ, ਇੱਕ ਗੱਲ ਸਾਨੂੰ ਇਹ ਵੀ ਸਮਝ ਲੈਣੀ ਚਾਹੀਦੀ ਆ ਭਈ ਜਦੋਂ ਮਾਰਕੀਟ ਟਫ ਹੋ ਜਾਂਦੀ ਹੈ ਕਿਸੇ ਵੀ ਰੀਜ਼ਨ ਕਰਕੇ, ਜਿੱਦਾਂ ਕੋਵਿਡ ਸੀਗਾ ਜਾਂ ਹੁਣ ਜਿਹੜੀ ਸਿਚੁਏਸ਼ਨ ਬਣੀ ਆ, ਬੈਂਕਸ ਜਿਹੜੀਆਂ ਉਹ ਬਹੁਤ ਟਾਈਟ ਕਰ ਦਿੰਦੀਆਂ। ਅਪਰੂਵਲ ਰੇਟਿੰਗ ਜਿਹੜੀ ਉਹਨਾਂ ਦਾ ਪਰਸੈਂਟੇਜ ਹਿਊਜ ਡਿਫਰੈਂਟ ਹੋ ਜਾਂਦਾ, ਕਿਉਂ they don't want to take risk ਜਿਹੜੇ ਕਿ ਪਹਿਲਾਂ ਉਹ ਕਹਿੰਦੇ ਠੀਕ ਆ। ਉਹ ਬੈਂਕਾਂ ਵੱਲੋਂ ਵੀ ਟਾਈਟ ਹੋ ਜਾਣਾ, ਇੱਕ ਇੰਟਰਸਟ ਰੇਟ ਦਾ ਹਾਈ ਹੋਣਾ, ਫਿਰ ਜਿਹੜੀ ਜਿਹੜੀ ਮਾਰਕੀਟ ਆ ਉਹ ਸਟੇਬਲ ਨਹੀਂ ਹੈ। ਨੈਚੁਰਲੀ ਆ ਕਿ ਹਰ ਬਿਜ਼ਨਸ ਤੇ ਹੀ ਫਰਕ ਆ। ਬੇਸ਼ੱਕ ਸਾਡੇ ਕੋਲ ਹੋਰ ਵੀ ਬਿਜ਼ਨਸ ਹੈਗੇ ਨੇ, ਉਹਨਾਂ 'ਚ ਵੀ ਅਸੀਂ ਉਹ 20, 22, 25% ਤਾਈਂ ਗਿਰਾਵਟ ਦੇਖ ਰਹੇ ਹਾਂ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਐਡਮਿੰਟਨ ਸ਼ਹਿਰ ਤੋਂ ਹਾਜ਼ਰ ਹੋ ਰਿਹਾ। ਦੇਖੋ, ਸਰਕਾਰਾਂ, ਚਾਹੇ ਉਹ ਫੈਡਰਲ ਸਰਕਾਰ ਹੋਵੇ ਤੇ ਚਾਹੇ ਪ੍ਰੋਵਿੰਸ਼ੀਅਲ ਸਰਕਾਰ ਹੋਵੇ, ਸਾਰੇ ਹੀ ਕਹਿੰਦੇ ਆ ਵੀ ਅਸੀਂ ਸਿਹਤ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਵਧੀਆ ਕਰਨ ਦਾ ਯਤਨ ਕਰ ਰਹੇ ਹਾਂ, ਪਰ ਜਿਹੜੀ ਹਕੀਕਤ ਹੈ ਜੀ ਉਹ ਕੁਝ ਹੋਰ ਹੀ ਦੱਸ ਰਹੀ ਆ। ਐਡਮਿੰਟਨ ਤੋਂ ਕੋਈ 40 ਕਿਲੋਮੀਟਰ ਦੱਖਣ ਵਾਲੇ ਪਾਸੇ ਨੂੰ ਇੱਕ ਛੋਟਾ ਜਿਹਾ ਟਾਊਨ ਆ ਮਿਲਟ, ਔਰ ਉਸ ਮਿਲਟ ਸ਼ਹਿਰ 'ਚ 20 ਸਾਲਾਂ ਬਾਅਦ ਪਹਿਲੀ ਵਾਰੀ ਇੱਕ ਡਾਕਟਰ ਨੇ ਜਾ ਕੇ ਆਪਣਾ ਦਫ਼ਤਰ ਖੋਲ੍ਹਿਆ, ਪਰ ਉਹ ਵੀ ਬਾਹਲੀ ਦੇਰ ਨਹੀਂ ਰਹਿ ਸਕਿਆ। 6 ਮਹੀਨਿਆਂ ਬਾਅਦ ਹੀ ਉੱਥੋਂ ਉਹ ਛੱਡ ਕੇ ਆ ਗਿਆ। ਉਹਦੇ ਡਾਕਟਰ ਦੇ ਕਹਿਣ ਮੁਤਾਬਕ ਉਹ ਕਹਿੰਦਾ ਜੀ ਵੀ ਉਹਦੇ ਕੋਈ ਪਰਸਨਲ ਰੀਜ਼ਨ ਕਰਕੇ ਉਹ ਛੱਡ ਗਿਆ। ਦਰਅਸਲ ਗੱਲ ਇੱਦਾਂ ਜੀ ਵੀ ਜਿਹੜੇ ਛੋਟੇ ਟਾਊਨ ਆ ਉੱਥੇ ਮੈਡੀਕਲ ਸਹਾਇਤਾ ਲਈ ਲੋਕ ਜਿਹੜੇ ਨੇ ਉਹ ਬੜੇ ਤਰਲੋ ਮੱਛੀ ਹੋ ਰਹੇ ਨੇ। ਹੁਣ ਕੀ ਹੋਇਆ ਵੀ ਇਸ ਮਿਲਟ ਸ਼ਹਿਰ ਦੇ ਵਿੱਚ ਇੱਕ ਨੌਜਵਾਨ ਨੇ, ਜਿਹਦਾ ਨਾਂ ਫੈਜ਼ਲ ਫਰਦੌਸ ਆ, ਉਹਨੇ ਉੱਥੇ ਫਾਰਮੇਸੀ ਖੋਲ੍ਹੀ ਔਰ ਪਿਛਲੇ 4-5 ਸਾਲ ਤੋਂ ਉਹਦੀ ਉੱਥੇ ਫਾਰਮੇਸੀ ਖੋਲ੍ਹੀ ਹੋਈ ਹੈ ਔਰ ਉਹ ਲੋਕਾਂ ਨੂੰ ਦਵਾਈਆਂ ਦਿੰਦਾ ਆ ਔਰ ਜਿੱਥੋਂ ਤੱਕ ਹੋ ਸਕਦਾ ਕੰਸਲਟੇਸ਼ਨ ਵੀ ਕਰਦਾ ਹੈ ਅਤੇ ਦਵਾਈ ਦਿੰਦਾ ਹੈ। ਪਰ ਉਹ ਕਹਿੰਦਾ ਕੁਝ ਅਜਿਹੇ ਕੇਸ ਹੁੰਦੇ ਆ ਜਿਹੜੇ ਤੁਹਾਨੂੰ ਡਾਕਟਰ ਕੋਲ ਹੀ ਜਾਣਾ ਪੈਂਦਾ ਹੈ, ਜੇ ਡਾਕਟਰ ਹੋਵੇ ਤਾਂ ਚੰਗੀ ਗੱਲ ਆ। ਉਹ ਕਹਿੰਦਾ ਮੈਨੂੰ ਲੋਕ ਕਹਿੰਦੇ ਵੀ ਤੂੰ ਇੱਥੇ ਕਿਉਂ ਖੋਲ੍ਹੀ ਬੈਠਾ ਫਾਰਮੇਸੀ, ਵੀ ਸ਼ਹਿਰ 'ਚ ਆ ਜਾ।
ਉਹ ਕਹਿੰਦਾ ਵੀ ਮੈਂ ਤਾਂ ਜਿਹੜੇ ਰੂਰਲ ਏਰੀਏ ਦੇ ਲੋਕ ਆ, ਮੈਂ ਉਹਨਾਂ ਨੂੰ ਪਸੰਦ ਕਰਦਾ, ਮੈਂ ਉਹਨਾਂ ਨੂੰ ਪਿਆਰ ਕਰਦਾ, ਮੈਂ ਉਹਨਾਂ ਦੀ ਸੇਵਾ ਕਰਨੀ ਚਾਹੁੰਦਾ। ਬਹੁਤ ਸਾਰੇ ਲੋਕ ਗਰੀਬ ਨੇ ਜਿਨ੍ਹਾਂ ਕੋਲ ਆਪਣੀਆਂ ਕਾਰਾਂ ਨਹੀਂ ਹੈ, ਕਿਸੇ ਹੋਰ ਪਾਸੇ ਜਾਣਾ ਆਉਣਾ ਵੀ ਉਹਨਾਂ ਲਈ ਔਖਾ ਆ। ਅਤੇ ਇਸ ਕਰਕੇ ਉਹ ਕਹਿੰਦਾ ਵੀ ਹੁਣ ਹੁੰਦਾ ਕੀ ਆ, ਜਦੋਂ ਇੱਦਾਂ ਦੇ ਟਾਊਨ ਦੇ ਵਿੱਚੋਂ ਕੋਈ ਬੰਦਾ ਬਿਮਾਰ ਹੁੰਦਾ ਤਾਂ ਉਹ ਨੇੜੇ ਤੇੜੇ ਟਾਊਨ ਜਿੱਥੇ ਕੋਈ ਹੋਸਪਿਟਲ ਆ, ਉਹ ਉੱਥੋਂ ਦੀਆਂ ਐਮਰਜੈਂਸੀ ਸਰਵਿਸਿਜ਼ ਲੈਣ ਚਲੇ ਜਾਂਦਾ, ਜਿਹਦਾ ਕਰਕੇ ਉੱਥੇ ਹੋਰ ਕੋਈ ਵਿਅਕਤੀ ਜਿਹਨੂੰ ਰੀਲੀ ਮੈਡੀਕਲ ਕੇਅਰ ਚਾਹੀਦੀ ਹੁੰਦੀ ਐਮਰਜੈਂਸੀ 'ਚ, ਉਹਨੂੰ ਮਿਲਦੀ ਨਹੀਂ ਜਾਂ ਉਹਨੂੰ ਇੰਤਜ਼ਾਰ ਕਰਨਾ ਪੈਂਦਾ। ਸੋ ਇਸ ਕਰਕੇ ਉਹ ਕਹਿੰਦਾ ਵੀ ਜੇ ਇੱਥੇ ਡਾਕਟਰ ਹੋਵੇ ਤਾਂ ਬਹੁਤ ਵਧੀਆ ਗੱਲ ਹੈ, ਜਿਹੜਾ ਡਾਕਟਰ ਉਹ ਦੇਖ ਕੇ ਉਸ ਮਸਲੇ ਨੂੰ ਉੱਥੇ ਹੀ ਨਜਿੱਠ ਸਕਦਾ। ਜਿਹੜੇ ਉੱਥੇ ਐਡਮਿਨਿਸਟ੍ਰੇਸ਼ਨ ਕਰਦੇ ਜੀ ਇਸ ਮੈਡੀਕਲ ਕਲੀਨਿਕ ਦੀ, ਉਹਨਾਂ ਦਾ ਵੀ ਇਹ ਕਹਿਣਾ, ਉਹ ਕਹਿੰਦੇ ਵੀ ਸਾਨੂੰ ਤਾਂ ਬੜੀ ਖੁਸ਼ੀ ਹੋਈ ਸੀ ਵੀ ਚਲੋ ਸਾਡੇ ਇੱਥੇ ਡਾਕਟਰ ਆਇਆ ਆ ਔਰ ਅਸੀਂ ਉਹਨੂੰ ਬੜੀਆਂ ਸਹੂਲਤਾਂ ਵੀ ਦਿੱਤੀਆਂ ਸੀਗੀਆਂ, ਜਿਵੇਂ ਵੀ ਕਿਰਾਇਆ ਵਗੈਰਾ ਬਹੁਤ ਘੱਟ ਜਾਂ ਬਹੁਤ ਦੇਰ ਲਈ ਉਹਨੂੰ ਮਾਫ ਵੀ ਕਰਤਾ ਸੀਗਾ, ਪਰ ਉਹ ਕਹਿੰਦੇ ਵੀ ਫੇਰ ਵੀ ਉਹ ਡਾਕਟਰ ਜਿਹੜਾ ਇੱਥੋਂ ਚਲਾ ਗਿਆ। ਇਸੇ ਤਰ੍ਹਾਂ ਹੀ ਜਿਹੜੇ ਉੱਥੋਂ ਦੇ ਮੇਅਰ ਨੇ ਡੱਗ ਪੀਲ ਹੋਰੀ, ਉਹ ਕਹਿੰਦੇ ਜੀ ਵੀ ਦੇਖੋ ਮਤਲਬ ਟਾਊਨ ਦੇ ਲੋਕ ਸਾਰੇ ਖੁਸ਼ ਸੀਗੇ ਵੀ ਚਲੋ ਇੱਥੇ ਐਟਲੀਸਟ 20 ਸਾਲਾਂ ਬਾਅਦ ਹੀ ਸਹੀ ਇੱਕ ਡਾਕਟਰ ਤਾਂ ਆਇਆ, ਪਰ ਹੁਣ ਉਹ ਕਹਿੰਦਾ ਉਹਦੇ ਜਾਣ ਤੋਂ ਬਾਅਦ ਲੋਕ ਬੜੇ ਉਦਾਸ ਹੋਏ ਨੇ। ਔਰ ਪ੍ਰੋਵਿੰਸ਼ੀਅਲ ਸਰਕਾਰ ਕਹਿ ਰਹੀ ਹੈ ਵੀ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਰੂਰਲ ਏਰੀਏ ਦੇ ਵਿੱਚ ਜਿਹੜੀਆਂ ਇਹ ਸਿਹਤ ਸੇਵਾਵਾਂ ਉਹ ਜ਼ਰੂਰ ਉੱਪੜਦੀਆਂ ਕਰੀਏ, ਪਰ ਲੱਗਦਾ ਵੀ ਉਹ ਗੱਲਬਾਤ ਉਨੀ ਕਾਮਯਾਬ ਨਹੀਂ ਹੋ ਰਹੀ। ਪਿੱਛੇ ਜਿਹੇ ਗ੍ਰੈਂਡ ਪ੍ਰੇਰੀ ਦੇ ਵਿੱਚ ਉਹਨਾਂ ਨੇ ਨਰਸਿਸ ਨੂੰ ਕਿਹਾ ਸੀਗਾ, ਜਿਹੜੀਆਂ ਰਜਿਸਟਰਡ ਨਰਸ ਆ, ਭਈ ਉਹ ਕੰਸਲਟੇਸ਼ਨ ਕਰ ਸਕਦੇ ਆ, ਔਰ ਉਹਦੇ ਲਈ ਵੀ ਇੱਕ ਨਰਸ ਜਿਹੜੀ ਆ ਨੋਵਾ ਸਕੋਸ਼ੀਆ ਤੋਂ ਆ ਕੇ ਉਹਨੇ ਇੱਥੇ ਕਲੀਨਿਕ ਖੋਲ੍ਹਿਆ ਸੀਗਾ। ਹੁਣ ਇਸੇ ਤਰ੍ਹਾਂ ਹੀ ਲੱਗਦਾ ਵੀ ਹੋਰ ਟਾਊਨ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਜਿਹੜੀਆਂ ਰਜਿਸਟਰਡ ਨਰਸਿਸ ਆ, ਸ਼ਾਇਦ ਉਹਨਾਂ ਨੂੰ ਹੀ ਕੰਸਲਟੇਸ਼ਨ ਲਈ ਭੇਜਿਆ ਜਾਵੇ, ਵਰਨਾ ਜਿਉਂ-ਜਿਉਂ ਪਾਪੂਲੇਸ਼ਨ ਓਲਡ ਹੋ ਰਹੀ ਹੈ ਇਹਨਾਂ ਟਾਊਨ ਦੇ ਵਿੱਚ, ਉਹ ਲੋਕਾਂ ਲਈ ਵੀ ਮੁਸ਼ਕਲ ਹੋ ਰਿਹਾ ਔਰ ਜਿਹੜਾ ਮੈਡੀਕਲ ਪ੍ਰੋਫੈਸ਼ਨ ਹੈ ਜੀ ਉਹਨਾਂ ਲਈ ਵੀ ਇਹ ਪ੍ਰੋਬਲਮ ਬਣਦੀ ਜਾ ਰਹੀ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।